ਅਸਲ ਦੇ ਵਿੱਚ ਇਹ ਆਪਣੀ ਆਪਣੀ ਸੋਚ ਆ, ਸਰੀਰ ਦੀ ਜ਼ਰੂਰਤ ਆ, ਇਹਦਾ ਧਾਰਮਿਕਤਾ ਦੇ ਨਾਲ ਸੰਬੰਧਿਤ ਨਹੀਂ ਹੈ।
ਜੀ।
ਜੀਵ ਹੱਤਿਆ ਜੇ ਸਮਝ ਕੇ ਆਪਾਂ ਸਮਝਦੇ ਵੀ ਪਾਪ ਆ, ਤੇ ਫਿਰ ਆਪਾਂ ਪੈਲੀਆਂ ਜੋ ਜ਼ਮੀਨਾਂ, ਫਸਲਾਂ ਨੂੰ ਜ਼ਹਿਰੀਲੀ ਤੋਂ ਜ਼ਹਿਰੀਲੀ ਮੈਜੈਟੀ, ਫੋੜ ਜਾਂ ਕਲੋਰੋ ਪਾਉਂਦੇ ਆ, ਜੀਵ ਜੰਤੂ ਮਰਦੇ ਆ, ਸੌਂਦੇ ਅਸੀਂ ਆਲ ਆਊਟ ਤੋਂ ਬਿਨਾਂ ਨਹੀਂ ਗੇ। ਤੇ ਆਉਂਦੇ ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ, ਕੌਣ ਮਾਸ ਕੌਣ ਪਾਪ ਕਹਾਵੇ, ਕਿਸਮੇ ਪਾਪ ਸਮਾਣੇ।
ਜੀ।
ਗੈਂਡਾ ਮਾਰ ਹੋਮ ਜਗ ਕੀਏ, ਦੇਵਤਿਆਂ ਕੀ ਬਾਣੇ। ਸਤਿਗੁਰ ਕਹਿੰਦੇ ਕਿ ਜਿਹੜੇ ਬਲੀ ਪ੍ਰਥਾ ਉਹਦੇ ਵਿੱਚ ਗੈਂਡੇ ਦੀ, ਊਠ ਦੀ, ਹਿਰਨ ਦੀ, ਇੱਥੋਂ ਤੱਕ ਆ ਝੋਟੇ ਦੀ ਬਲੀ ਆਦਿ ਤਰ੍ਹਾਂ ਦੀ ਤਰ੍ਹਾਂ ਦੇ ਅਲੱਗ-ਅਲੱਗ ਜੱਗਾਂ ਦੇ ਵਿੱਚ ਬਲੀ ਦਿੱਤੀ ਜਾਂਦੀ। ਆਂਹਦੇ ਉਹ ਕਹਿੰਦੇ ਦੇਵਤਿਆਂ ਦਾ ਕਹਿਣਾ ਵਾ।
ਭਾਈ ਪਰਮਜੀਤ ਸਿੰਘ ਜੀ ਮਹਾਂਕਾਲ ਸਾਡੇ ਨਾਲ ਮੌਜੂਦ ਨੇ ਤੇ ਕੁਝ ਵਿਚਾਰਾਂ ਦੀ ਸਾਂਝ ਉਹਨਾਂ ਦੇ ਨਾਲ ਪਾਵਾਂਗੇ। ਬਹੁਤ ਸਾਰੇ ਸਵਾਲ ਨੇ, ਇਸ ਤੇ ਅੱਜ ਆਪਾਂ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਭਾਈ ਪਰਮਜੀਤ ਸਿੰਘ ਜੀ ਮਹਾਂਕਾਲ ਮੌਜੂਦ ਨੇ, ਗੱਲਬਾਤ ਕਰਦੇ। ਬਾਬਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਮਾਸ ਖਾਣਾ ਜਾਂ ਨਹੀਂ ਖਾਣਾ, ਬਾਣੀ ਅਨੁਸਾਰ ਇਸ ਤੇ ਕੀ ਕਹਿਣਾ ਚਾਹੋਗੇ, ਕਿਵੇਂ ਵੇਖਦੇ ਹੋ ਜੀ?
ਵੇਖੋ ਵੀਰ ਜੀ, ਇਹ ਜਿਹੜਾ ਇੱਕ ਵਿਸ਼ਾ ਵਾ, ਬੜਾ ਪੁਰਾਣਾ ਵਾ ਤੇ ਇੱਕ ਇਹਦੇ ਤੇ ਖੁੱਲ੍ਹ ਕੇ ਕੋਈ ਗੱਲ ਨਹੀਂ ਜ਼ਿਆਦਾਤਰ ਕਰਦੇ।
ਜੀ, ਜੀ।
ਪਰ ਆਹ ਪਿੱਛੇ ਜਿਹੇ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬ ਨੇ ਇੱਕ ਬਿਆਨ ਵੀ ਦਿੱਤਾ ਹੈ ਵੀ ਮਾਸ ਖਾ ਸਕਦਾ ਹੈ।
ਅੱਛਾ ਜੀ।
ਤੇ ਪਰ ਕੀ ਹੈ ਕਿ ਇੱਥੇ ਦੋ ਤਰ੍ਹਾਂ ਦੇ ਜਿਹੜੇ ਧੜੇ ਖੜ੍ਹੇ ਹੋ ਗਏ, ਇੱਕ ਵਰਗ ਕਹਿੰਦਾ ਨਹੀਂ ਖਾ ਸਕਦਾ।
ਜੀ, ਜੀ।
ਤੇ ਜਿਹੜੇ ਨਿਹੰਗ ਸਿੰਘ ਉਹ ਜਿਹੜਾ ਵਾ ਬੱਕਰੇ ਝਟਕਾਉਂਦੇ ਨੇ।
ਜੀ।
ਇੱਕ ਵਰਗ ਉਹ ਵੀ ਹੈ ਜਿਹੜੇ ਕਹਿੰਦੇ ਵੀਰਵਾਰ ਤੇ ਮੰਗਲਵਾਰ ਨਹੀਂ ਖਾਂਦੇ।
ਜੀ।
ਤੇ ਦੂਜੇ ਇੱਕ ਉਹ ਗਏ ਨੇ ਜਿਹੜੇ ਕਹਿੰਦੇ ਵੀ ਅਸੀਂ ਮਤਲਬ ਫ੍ਰੀ ਦਾ ਖਾ ਲੈਂਦੇ ਆਂ ਚੋਰੀ ਛੱਪੀ, ਤੇ ਉਂਝ ਨਹੀਂ ਛਕਦੇ।
ਜੀ।
ਪਰ ਸਵਾਲ ਆ ਕਿ ਅਸਲ ਦੇ ਵਿੱਚ ਇਹ ਆਪਣੀ ਆਪਣੀ ਸੋਚ ਆ, ਸਰੀਰ ਦੀ ਜ਼ਰੂਰਤ ਆ, ਇਹਦਾ ਧਾਰਮਿਕਤਾ ਦੇ ਨਾਲ ਸੰਬੰਧਿਤ ਨਹੀਂ ਹੈ।
ਜੀ, ਜੀ। ਬਾਣੀ ਦੇ ਵਿੱਚ ਕਿਤੇ ਲਿਖਿਆ ਵਾ ਕਿ ਇਹ ਝਟਕਾ ਖਾਣਾ ਜਾਂ ਕਿਵੇਂ ਜੀ?
ਵੇਖੋ, ਜੇ ਗੁਰਬਾਣੀ ਦੀ ਗੱਲ ਕਰੀਏ, ਵੇਖੋ ਵੀਰ ਜੀ, ਮੈਂ ਨਿਰਪੱਖ ਤੌਰ ਤੇ ਮੈਂ ਗੁਰੂ ਦੀ ਗੱਲ ਕਰੂੰਗਾ, ਮੇਰੀ ਆਪਣੀ ਔਕਾਤ ਕੋਈ ਨਹੀਂ।
ਕਿਆ ਬਾਤ ਹੈ ਜੀ।
ਬਾਬਾ ਫਰੀਦ ਜੀ ਕਹਿੰਦੇ, "ਫਰੀਦਾ ਜੋਰ ਕੀਆ ਸੋ ਜ਼ੁਲਮ ਹੈ, ਕਹਤੇ ਹੈ ਜੋ ਹਲਾਲ, ਦਫ਼ਤਰ ਲੇਖਾ ਨੀਕ ਸੇ ਹੋਗਾ ਕੌਣ ਹਵਾਲ।" ਕਲਮੇ ਪੜ੍ਹ ਕੇ ਚਾਹੇ ਦੂਜਾ ਕਰੋ, ਚਾਹੇ ਵੈਸੇ ਕਰ ਲਓ, ਉਹ ਜਿਹੜਾ ਵਾ ਜੋਰ ਕੀ ਜ਼ੁਲਮ ਹੀ ਆ।
ਜੀ। ਜੀ।
ਇਸ ਕਰਕੇ ਇਹ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ।
ਜੀ।
ਉਹ ਤੇ ਜਿਹੜਾ ਵਾ ਲੇਖਾ ਉੱਥੇ ਜੋ ਹੋਣਾ ਵਾ।
ਜੀ।
ਅਗਲੀ ਗੱਲ ਇਹ ਆ ਵੀ ਜੇ ਸਿੱਖ ਧਰਮ ਦੀ ਗੱਲ ਕਰੀਏ ਤੇ ਮਰਿਆਦਾ ਅਨੁਸਾਰ ਜਿਹੜਾ ਸਿੱਖ ਧਰਮ ਨੇ ਕਿਤੇ ਮਨ੍ਹਾ ਨਹੀਂ ਗਾ ਕੀਤਾ।
ਜੀ।
ਗੁਰਮਤਿ ਮਾਰਤੰਡ ਭਾਈ ਸਾਹਿਬ ਭਾਈ ਕਾਹਨ ਸਿੰਘ ਨਾਭਾ ਦੇ ਜਿਹੜਾ ਭਾਗ ਪਹਿਲਾ, ਉਹਨੂੰ ਪੜ੍ਹ ਕੇ ਵੇਖੋ, ਉਹਦੇ ਵਿੱਚ ਵੀ ਬਹੁਤ ਸਾਰੇ ਮਾਸ ਪ੍ਰਤੀ ਪ੍ਰਮਾਣ ਨੇ ਤੇ ਉਹਨਾਂ ਨੇ ਦੱਸਿਆ ਕਿ ਮਾਸ ਕਿੱਥੇ ਕਿੱਥੇ ਵਰਤਦਾ ਰਿਹਾ, ਗੁਰਬਾਣੀ ਦੇ ਵਿੱਚ ਵੀ ਬਹੁਤ ਸਾਰੇ ਪ੍ਰਮਾਣ ਨੇ, ਪਰ ਇਹਨੂੰ ਖੁੱਲ੍ਹ ਕੇ ਗੁਰਬਾਣੀ ਦੇ ਆਧਾਰ ਤੇ ਨਹੀਂ ਕਿਸੇ ਨੇ ਗੱਲ ਕੀਤੀ, ਜਿਹਦਾ ਕਰਕੇ ਇਹ ਇੱਕ ਵਿਸ਼ਾ ਇਸ ਤਰ੍ਹਾਂ ਹੀ ਰਹਿ ਗਿਆ ਹੈ।
ਬਾਬਾ ਜੀ, ਇਸ ਨੂੰ ਜੀਵ ਹੱਤਿਆ ਦੇ ਨਾਲ ਜੋੜਿਆ ਜਾਂਦਾ ਹੈ ਕਿ ਇਹ ਜੀਵ ਹੱਤਿਆ ਹੈ।
ਵੇਖੋ, ਜੀਵ ਹੱਤਿਆ ਜੇ ਸਮਝ ਕੇ ਆਪਾਂ ਸਮਝਦੇ ਵੀ ਪਾਪ ਆ, ਤੇ ਫਿਰ ਆਪਾਂ ਪੈਲੀਆਂ ਜੋ ਜ਼ਮੀਨਾਂ, ਫਸਲਾਂ ਨੂੰ ਜ਼ਹਿਰੀਲੀ ਤੋਂ ਜ਼ਹਿਰੀਲੀ ਮੈਜੈਟੀ, ਫੋੜ ਜਾਂ ਕਲੋਰੋ ਪਾਉਂਦੇ ਆ, ਜੀਵ ਜੰਤੂ ਮਰਦੇ ਆ, ਸੌਂਦੇ ਅਸੀਂ ਆਲ ਆਊਟ ਤੋਂ ਬਿਨਾਂ ਨਹੀਂ ਗੇ। ਤੇ ਗੁਰੂ ਸਾਹਿਬਾਨ ਤੇ ਫਿਰ ਕਹਿ ਰਹੇ ਕਿ ਜੀ ਸਗਲ ਬਨਸਪਤ ਮਹਿ ਬੈਸੰਤਰ, ਸਗਲ ਦੂਧ ਮੈਂ ਘੀਆ, ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਕੀ ਮੱਛਰ ਚੋਂ ਪ੍ਰਮਾਤਮਾ ਬਾਹਰ ਆ ਗਿਆ? ਉਹਦੀ ਜੋਤ ਨਹੀਂ ਗੀ ਉਹਦੇ ਚ? ਫਿਰ ਉਹ ਜੀਵ ਹੱਤਿਆ ਨਹੀਂ ਗੀ? ਜੀਵ ਹੱਤਿਆ ਤੇ ਫਿਰ ਉਹ ਵੀ ਆ। ਵੇਖੋ, ਮੈਡੀਕਲ ਜਿਹੜਾ ਵਾ ਬਿਲਕੁਲ ਇਹੋ ਜਿਹੀਆਂ ਚੀਜ਼ਾਂ ਦੀ ਐਡਵਾਈਸ ਕਰ ਦਿੰਦਾ ਵਾ ਵੀ ਤੁਸੀਂ ਖਾਓ। ਜੀ। ਬਾਕੀ ਜੇ ਗੱਲ ਕਰੀਏ ਮਾਸ ਦੀ ਵੀ ਮਾਸ ਪਾਪ ਚ ਦੂਜਾ ਵਾ ਨਾ, ਤੇ ਗੁਰੂ ਸਾਹਿਬਾਨ ਦੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਦੋ ਸ਼ਬਦ ਆਉਂਦੇ ਜੇ 1299, 90 ਅੰਗ ਦਿੱਤੇ। ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਿੱਤੇ ਅੰਕਿਤ ਨੇ। ਮਹਾਰਾਜ ਕਹਿੰਦੇ ਕਿ ਮਨੁੱਖ ਤੇਰਾ ਮਾਸ ਨਾਲ ਤੇ ਬਹੁਤ ਗਹਿਰਾ ਰਿਸ਼ਤਾ ਹੈ। ਕਹਿੰਦੇ ਪਹਿਲਾਂ ਮਾਸੋਂ ਨਿੰਮਿਆ ਮਾਸੇ ਅੰਦਰ ਵਾਸ, ਜੀਉ ਪਾਏ ਮਾਸ ਮੋ ਮਿਲਿਆ ਹੱਡ ਚਮ ਤਨ ਮਾਸ। ਮਾਸੋਂ ਬਾਹਰ ਕੱਢਿਆ ਮੰਮਾ ਮਾਸ ਗਰਾਸ। ਆਂਹਦੇ ਜਦੋਂ ਮਾਂ ਦੇ ਗਰਭ ਚੋਂ ਜਨਮ ਲਿਆ ਤੇ ਮੂੰਹ ਦੇ ਵਿੱਚ ਦੁੱਧ ਪਾਇਆ ਕਾਹਦਾ ਸੀ? ਮੰਮਾ ਮਾਸ ਗਰਾਸ, ਮੂੰਹ ਮਾਸੇ ਕਾ ਜੀਭ ਮਾਸੇ ਕੀ ਮਾਸੇ ਅੰਦਰ ਸਾਸ। ਮੂੰਹ ਮਾਸ ਦਾ, ਜੀਭ ਮਾਸ ਦੀ, ਮਾਸ ਦੇ ਵਿੱਚ ਸਾਸ ਚੱਲਦੇ ਨੇ। ਵੱਡਾ ਹੋਇਆ ਵਿਆਹਿਆ ਘਰ ਲਿਆਇਆ ਮਾਸ। ਆਂਹਦੇ ਜਦੋਂ ਵੱਡਾ ਹੋਇਆ ਇਸਤਰੀ ਲਿਆਂਦੀ, ਉਹ ਕਾਹਦੀ ਸੀ? ਮਾਸ ਦੀ। ਮਾਸੋਂ ਹੀ ਮਾਸ ਉਪਜੇ ਮਾਸੋਂ ਸਭੇ ਸਾਕ। ਮਾਸ ਤੋਂ ਮਾਸ ਉਪਜਦਾ ਤੇ ਮਾਸ ਤੋਂ ਹੀ ਸਾਰੇ ਸਕੇ ਸੰਬੰਧੀ ਪੈਦਾ ਹੋਏ ਨੇ, ਜੋ ਵੀ ਨੇ। ਤੇ ਸਤਿਗੁਰੂ ਕਹਿੰਦੇ, ਸਤਿਗੁਰ ਮਿਲੀਏ ਭਰਮ ਕੱਟੀਏ ਤਾਂ ਕੋ ਆਵੇ ਰਾਸ, ਆਪ ਛੁੱਟੇ ਨਾ ਛੁੱਟੀਏ ਨਾਨਕ ਬਚਨ ਬਿਨਾਸ।
ਹਾਂਜੀ ਬਾਬਾ ਜੀ, ਇਸੇ ਤੇ ਕੋਈ ਹੋਰ ਪ੍ਰਮਾਣ?
ਦੇਖੋ, ਇੱਥੋਂ ਅੱਗੇ ਪ੍ਰਮਾਣ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਹੀ ਆ। ਹਾਂਜੀ। ਉੱਥੇ ਸਤਿਗੁਰੂ ਫਰਮਾਉਂਦੇ, ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ, ਕੌਣ ਮਾਸ ਕੌਣ ਪਾਪ ਕਹਾਵੇ, ਕਿਸਮੇ ਪਾਪ ਸਮਾਣੇ। ਜੀ। ਗੈਂਡਾ ਮਾਰ ਹੋਮ ਜਗ ਕੀਏ, ਦੇਵਤਿਆਂ ਕੀ ਬਾਣੇ। ਸਤਿਗੁਰੂ ਕਹਿੰਦੇ ਕਿ ਜਿਹੜੇ ਬਲੀ ਪ੍ਰਥਾ ਉਹਦੇ ਚ ਗੈਂਡੇ ਦੀ, ਊਠ ਦੀ, ਹਿਰਨ ਦੀ, ਇੱਥੋਂ ਤੱਕ ਆ ਝੋਟੇ ਦੀ ਬਲੀ ਆਦਿ ਤਰ੍ਹਾਂ ਦੀ ਤਰ੍ਹਾਂ ਦੇ ਅਲੱਗ-ਅਲੱਗ ਜੱਗਾਂ ਦੇ ਵਿੱਚ ਬਲੀ ਦਿੱਤੀ ਜਾਂਦੀ। ਆਂਹਦੇ ਉਹ ਕਹਿੰਦੇ ਦੇਵਤਿਆਂ ਦਾ ਕਹਿਣਾ ਵਾ, ਇਹ ਪਾਪ ਆ। ਮਾਸ ਛੋੜ ਬੈਸ ਨੱਕ ਪਕੜੇ ਰਾਤੀ ਮਾਨਸ ਖਾਣੇ। ਸਤਿਗੁਰੂ ਕਹਿੰਦੇ ਮਾਸ ਛੱਡ ਕੇ ਤੇ ਨੱਕ ਫੜ ਕੇ ਬਹਿਣਾ, ਪਰ ਰਾਤ ਨੂੰ ਮਾਨਸ ਹੀ ਖਾ ਜਾਂਦਾ, ਭਾਵ ਉਹਨਾਂ ਦੇ ਹੱਕ ਖਾ ਜਾਂਦਾ। ਅਸਲ ਪਾਪ ਕੀ ਹੈ? ਗੁਰੂ ਸਾਹਿਬਾਨ ਨੇ ਜੋ ਕਹੇ, ਹੱਕ ਪਰਾਇਆ ਨਾਨਕਾ ਜਿਉ ਸੂਅਰ ਉਸ ਗਾਏ, ਗੁਰੂ ਪੀਰ ਹਾਮਾ ਤਾਂ ਪਰੇ ਜਾਂ ਮੁਰਦਾਰ ਨਾ ਖਾਏ। ਆਂਹਦੇ ਵੀ ਗੁਰੂ ਪੀਰ ਤਾਂ ਵੀ ਜੇ ਮੁਰਦਾਰ ਪਾ ਕਿਸੇ ਦਾ ਹੱਕ ਖਾ ਜਾਣਾ।
ਫਿਰ ਸਤਿਗੁਰੂ ਕਹਿੰਦੇ ਕਿ ਫੜ ਕਰ ਲੋਕਾਂ ਨੂੰ ਦਿਖਲਾਵੇ, ਗਿਆਨ ਧਿਆਨ ਨਹੀਂ ਸੂਝੇ, ਨਾਨਕ ਅੰਧੇ ਸੋ ਕਿਆ ਕਹੀਏ, ਕਹੇ ਨਾ ਕਹਿਆ ਬੂਝੇ। ਅੰਧਾ ਸੋਏ ਜੋ ਅੰਧ ਕਮਾਵੇ, ਤਿਸ ਹਿਰਦੇ ਸਲੋਚਨ ਨਾਹੀ। ਆਂਹਦੇ ਅੰਧਾ ਉਹ ਨਹੀਂ ਹੁੰਦਾ ਕਿ ਜਿਹਦੀ ਅੱਖਾਂ ਨਹੀਂ ਗੀਆਂ। ਗੁਰੂ ਅੰਗਦ ਦੇਵ ਸਾਹਿਬ ਇਹ ਗੱਲ ਨੂੰ ਕਲੀਅਰ ਕਰਦੇ ਕਿ ਅੰਧੇ ਨਾ ਆਖੀਅਨ ਜਿਨ ਮੁਖ ਲੂਣ ਨਾਹੀ, ਅੰਧੇ ਸੇਈ ਨਾਨਕਾ ਜੋ ਖਸਮੋਂ ਕੁੱਥੇ ਜਾਈ। ਤੇ ਸਤਿਗੁਰੂ ਕਹਿੰਦੇ ਕਿ ਇਹ ਅੰਧਾ ਸੋਈ ਜੋ ਅੰਧ ਕਮਾਵੇ, ਅੰਧਾ ਉਹ ਆ ਜੋ ਅੰਨ੍ਹੇ ਕਰਮ ਕਰਦਾ, ਤਿਸ ਹਿਰਦੇ ਸਲੋਚਨ ਨਾਹੀ, ਉਹਦੀਆਂ ਅੱਖਾਂ ਨਹੀਂ ਗਈਆਂ। ਮਾਤ ਪਿਤਾ ਕੀ ਰਕਤ ਨ ਪੰਨੇ, ਮੱਛੀ ਮਾਸ ਨਾ ਖਾਈ। ਆਂਹਦੇ ਮਾਂ ਬਾਪ ਦੇ ਤੇ ਖੂਨ ਤੋਂ ਪੈਦਾ ਹੋਇਆ, ਰਕਤ ਤੋਂ ਪੈਦਾ ਹੋਇਆ, ਮੱਛੀ ਮਾਸ ਨਹੀਂ ਖਾਈ। ਮਾਸੋ ਨਿੰਮੇ ਮਾਸੋ ਜੰਮੇ, ਹਮ ਮਾਸੇ ਕੇ ਭਾਂਡੇ, ਗਿਆਨ ਧਿਆਨ ਕੁਛ ਸੂਝੇ ਨਹੀਂ, ਚਤੁਰ ਕਹਾਵੇਂ ਪਾਂਡੇ। ਬਾਹਰ ਕਾ ਮਾਸ ਮੰਦਾ ਸੁਆਮੀ, ਘਰ ਕਾ ਮਾਸ ਚੰਗੇਰਾ, ਜੀ ਜੰਤ ਸਭ ਮਾਸ ਹੋਏ, ਜੀਏ ਲਿਆ ਬਸੇਰਾ। ਅਭਖ ਭਖੇ ਭਖ ਤਾ ਛੋਡੇ, ਅੰਧ ਗੁਰੂ ਜਿਨ ਕੇਰਾ। ਮਾਸੋ ਨਿੰਮੇ ਮਾਸੋ ਜੰਮੇ, ਹਮ ਮਾਸੇ ਕੇ ਭਾਂਡੇ, ਗਿਆਨ ਧਿਆਨ ਕੁਛ ਸੂਝੇ ਨਹੀਂ, ਚਤੁਰ ਕਹਾਵੇਂ ਪਾਂਡੇ। ਉੱਥੇ ਸਤਿਗੁਰੂ ਹੋਰ ਬਖਸ਼ਿਸ਼ ਕਰਦੇ ਨੇ, ਕਹਿੰਦੇ ਮਾਸ ਪੁਰਾਣੀ ਮਾਸ ਕਤੇਬੀ, ਚੌ ਜੁਗ ਮਾਸ ਕਮਾਣਾ। ਜਿਸ ਤਰ੍ਹਾਂ ਚਾਰ ਵੇਦ ਨੇ, ਇਸੇ ਤਰ੍ਹਾਂ ਚਾਰ ਕਤੇਬ ਵੀ ਨੇ, ਤੌਰਾਤ, ਅੰਜੀਲ, ਜਿਹੜਾ ਪੈਗੰਬਰ ਦਾਊਦ ਦਾ, ਸੁਲੇਮਾਨ ਦਾ, ਦਾਊਦ ਤੇ ਦੂਜੇ ਦਾ ਹੈਗੇ ਨੇ, ਉਹਨਾਂ ਦੇ ਵਿੱਚ ਵੀ ਕਹਿੰਦੇ ਛੂਟ ਆ। ਤੁਸੀਂ ਪ੍ਰੋਫੈਸਰ ਸਾਹਿਬ ਸਿੰਘ ਜੀ ਦਾ ਕੀਤਾ ਟੀਕਾ ਪੜ੍ਹ ਕੇ ਵੇਖਿਓ, ਉਹਨਾਂ ਨੇ ਪ੍ਰਮਾਣ ਬੜੇ ਵਧੀਆ ਦਿੱਤੇ ਨੇ। ਉਹ ਕਹਿੰਦੇ ਵੀ ਮਾਸ ਪੁਰਾਣੀ ਮਾਸ ਕਤੇਬੀ, ਚੌ ਜੁਗ ਮਾਸ ਕਮਾਣਾ। ਜੀ। ਚੌਹਾਂ ਯੁੱਗਾਂ 'ਚ ਮਾਸ ਵਰਤਦਾ ਰਿਹਾ। ਛੇ ਸ਼ਾਸਤਰ, ਚਾਰ ਵੇਦ, ਛੇ ਸ਼ਾਸਤਰ, 18 ਪੁਰਾਣ, 27 ਸਿਮਰਤੀਆਂ, ਵੇਦ, ਕਤੇਬ, ਸਾਰਿਆਂ ਦੇ ਵਿੱਚ ਕਹਿੰਦੇ ਵੀ ਮਾਸ ਕਿਤੇ ਮਨ੍ਹਾ ਨਹੀਂ। ਚੌਂ ਜੁਗ ਮਾਸ ਕਮਾਣਾ, ਜੱਜ ਕਾਜ ਵਿਆਹ ਸੁਹਾਵੇ, ਉੱਥੇ ਮਾਸ ਜੱਜਾਂ ਕਾਜਾਂ ਦੀ ਸੋਭਾ ਰਿਹਾ। ਇਸਤਰੀ ਪੁਰਖੇ ਨਿਪਜੇ ਮਾਸੋਂ ਪਾਤਸ਼ਾਹ ਸੁਲਤਾਨਾ। ਆਂਹਦੇ ਜੋ ਵੀ ਇਸਤਰੀ ਪੁਰਖ, ਸੁਲਤਾਨ, ਰਾਜੇ, ਉਮਰਾਓ ਕਈ ਵੀ ਆ, ਉਹ ਸਾਰੇ ਮਾਸ ਤੋਂ ਪੈਦਾ ਹੋਏ। ਜੇ ਉਹ ਦਿਸੇ ਨਰਕ ਜਾਂਦੇ, ਇਹ ਗੱਲ ਧਿਆਨ ਦੇਣ ਵਾਲੀ ਗੱਲ ਆ। ਸਤਿਗੁਰੂ ਕਹਿ ਰਹੇ, ਜੇ ਉਹ ਦਿਸੇ ਨਰਕ ਜਾਂਦੇ, ਉਨਕਾ ਦਾਨ ਨਾ ਲੈਣਾ। ਆਂਹਦੇ ਭਾਈ, ਆਂਹਦੇ ਹੇ ਪੰਡਿਤ, ਜੇ ਤੂੰ ਸਮਝਦਾ ਵੀ ਇਹ ਨਰਕਾਂ ਨੂੰ ਜਾਣਗੇ ਮਾਸ ਖਾਂਦੇ, ਫਿਰ ਉਹਨਾਂ ਕੋਲ ਦਾਨ ਕਿਉਂ ਲੈਣਾ? ਉਹਨਾਂ ਦੇ ਕੋਲੋਂ ਜਿਹੜਾ ਤੂੰ ਸੇਵਾ ਦੇ ਨਾਮ ਦੇ ਉੱਤੇ ਜਾਂ ਤੂੰ ਉਹਨਾਂ ਕੋਲ ਦਾਨ ਲੈਣਾ, ਉਹ ਕਿਉਂ ਲੈਣਾ? ਜੇ ਉਹ ਦਿਸੇ ਨਰਕ ਜਾਂਦੇ, ਉਨਕਾ ਦਾਨ ਨਾ ਲੈਣਾ। ਦੇਂਦਾ ਨਰਕ ਸੁਰਗ ਲੈਂਦਾ, ਵੇਖੋ ਇਤ ਗਾਣਾ। ਕਹਿੰਦੇ ਵੀ ਦੇਣ ਵਾਲਾ ਨਰਕਾਂ ਨੂੰ ਜਾਊ ਤੇ ਲੈਣ ਵਾਲਾ ਜਿਹੜਾ ਵਾ ਉਹ ਸੁਰਗਾਂ ਨੂੰ ਜਾਊ। ਇਹ ਕਿੱਥੋਂ ਦੀ ਗੱਲ ਹੋਈ? ਆਪ ਨਾ ਬੁੱਝੇ ਲੋਕ ਬੁਝਾਵੇਂ, ਪਾਂਡੇ ਖਰਾ ਸਿਆਣਾ। ਆਂਹਦੇ ਤੂੰ ਖੁਦ ਸਮਝਦਾ ਨਹੀਂ, ਲੋਕਾਂ ਨੂੰ ਸਮਝਾਉਣ ਡਿਆ, ਪੰਡਤ ਬੜਾ ਸਿਆਣਾ ਹੈ। ਪਾਂਡੇ ਤੂੰ ਜਾਣੇ ਨਹੀਂ ਕਿੱਥੋਂ ਮਾਸ ਪੰਨਾ ਹੈ, ਪੰਡਤ ਤੂੰ ਨਹੀਂ ਜਾਣਦਾ ਇਹ ਮਾਸ ਕਿੱਥੋਂ ਪੰਨਾ। ਤੋਹੇ ਅੰਨ ਕਮਾਦ ਕਪਾਹਾ, ਤੋਹੇ ਤ੍ਰਿਭੁਵਨ ਗੰਨਾ, ਤੋਹਾ ਆਖੇ ਹੂੰ ਬਹੁ ਬਿਧ ਅੱਛਾ, ਤੋਹੇ ਬਹੁਤ ਵਿਕਾਰਾ, ਏਤੇ ਰਸ ਛੋੜ ਹੋਵੇ ਸੰਨਿਆਸੀ, ਨਾਨਕ ਕਹੇ ਵਿਚਾਰਾ। ਆਂਹਦੇ ਜਾਂ ਤੇ ਸਭ ਕੁਝ ਛੱਡ ਦੇ। ਤੇ ਗੁਰੂ ਸਾਹਿਬਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਵੀ 955 ਅੰਗ ਤੇ ਬਖਸ਼ਿਸ਼ ਕਰਦੇ ਨੇ ਕਿ ਜੀ ਕਾ ਆਹਾਰ ਜੀ ਖਾਣਾ, ਏਕ ਰੇ ਨਾਨਕ ਚਿੰਤਾ ਮਤ ਕਰ, ਚਿੰਤਾ ਤਿਸ ਹੀ ਜਿਹੜਾ ਸ਼ਬਦ ਹੈ ਕਿ ਜੀ ਦਾ ਆਹਾਰ ਜਿਹੜਾ ਜੀ ਪੈਦਾ ਕਰ ਦਿੱਤਾ ਹੈ, ਉਹਦੀ ਕੁਦਰਤ ਹੈ। ਫਿਰ ਜਿਹੜਾ ਨਾ ਮਤਲਬ ਕਈ ਪ੍ਰਮਾਣ ਦਿੰਦੇ ਨੇ, ਜਦੋਂ ਵੇਖਣਾ ਦਾਸ ਨੇ ਵੀ ਕਈ ਵੀਡੀਓ ਜਦੋਂ ਡਲਿਆਂ ਦੀਆਂ ਨਿਹੰਗ ਸਿੰਘ ਪਾਇਆ ਜਾਂਦਾ ਕੋਈ ਕਲਿੱਪ ਤੇ ਬੜੇ ਕਮੈਂਟ ਕਰਦੇ ਨੇ। ਵੇਖੋ, ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਜਿਹੜਾ ਵਾ ਮਨ੍ਹਾ ਕੀਤਾ, ਉਹਨਾਂ ਨੇ ਜਿਸ ਤਰ੍ਹਾਂ ਲਿਖ ਦਿੱਤਾ ਕਿ ਛੀਂਹ ਪਛੂਤੀ ਬੱਕਰੀ ਮਰਦੀ ਹੋਈ ਹੜ ਹੜ ਹੱਸੀ, ਸ਼ੀਂਹ ਪੁੱਛੇ ਵਿਸਮਾਦ ਹੋਏ, ਇਹ ਤੌਸਰ ਕਿਤ ਰਹਿਸ ਰਹਿਸੀ, ਬਿਨੁ ਕਰੇਂਦੀ ਬੱਕਰੀ ਪੁੱਤਰ ਸਾਡੇ ਕੀਚਨ ਖੱਸੀ, ਹੱਕ ਧਤੂਰਾ ਖਾਧਿਆਂ ਕੋਹ ਕੋਹ ਖਲ ਖਲ ਵਣੱਸੀ, ਮਾਸ ਖਾਣ ਗਲ ਛੁਰੀ ਦੇ ਹਾਲ ਧਨਾੜਾ ਕੌਣ ਹਵੱਸੀ। ਤੇ ਇੱਕ ਥਾਂ ਤੇ ਉਹ ਲਿਖਦੇ ਨੇ ਕਿ ਕੋਇ ਕਸਾਈ ਬੱਕਰੀ ਲਾਏ ਲੂਣ ਸੀਖ ਮਾਸ ਪਰੋਇਆ, ਹੱਸ ਹੱਸ ਬੋਲੇ ਕੋਤੀ ਖਾਧੇ ਆ ਘਾਲ ਹੋਇਆ, ਜੀਭੇ ਹੁੰਦਾ ਪੇੜਿਆ ਖੋਹ ਦੰਦਾਂ ਮੂੰਹ ਭੰਨ ਵਗੋਆ। ਪਰ ਉੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਵੀ ਇੱਕ ਜਗ੍ਹਾ ਤੇ ਲਿਖਦੇ, ਕਹਿੰਦੇ, ਮਾਸ ਪਵਿੱਤਰ ਗ੍ਰਿਹਸਤ ਨੂੰ ਆਂਦੋਂ ਤਾਰ ਵਿਚਾਰ ਵਜਾਈ, ਕਿ ਜਿਹੜਾ ਮਾਸ ਆ ਉਹ ਗ੍ਰਿਹਸਤੀ ਵਾਸਤੇ ਪਵਿੱਤਰ ਹੈ ਤੇ ਉਹਦੀਆਂ ਜਿਹੜੀਆਂ ਆਂਦਰਾਂ ਨੇ ਉਹਨਾਂ ਤੇ ਜਿਹੜੇ ਵਿਚਾਰਵਾਨ ਸਾਧੂ ਨੇ ਉਹ ਉਹਦੇ ਤੰਤੀ ਸਾਜ਼ ਬਣਾ ਕੇ ਵਜਾਉਂਦੇ ਨੇ। ਤੇ ਇਹ ਆਪਣੀ ਆਪਣੀ, ਮੈਂ ਇਹ ਨਹੀਂ ਪ੍ਰਮੋਟ ਕਰਦਾ, ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ, ਸਾਡੀ ਆਪਣੀ ਸੋਚ ਆ ਖਾਣਾ ਨਾ ਖਾਣਾ। ਪਰ ਇਹਦੇ ਵਿੱਚ ਜੇ ਪਾਪ ਵਾਲੇ ਬੰਨੇ ਨੂੰ ਸੋਚੀਏ ਤੇ ਫਿਰ ਅਸੀਂ ਤੇ ਪਾਪ ਕਰੀ ਜਾ ਰਹੇ ਹਾਂ। ਫਿਰ ਅਸੀਂ ਸੜਕਾਂ ਦੇ ਉੱਤੇ ਲੰਘਦੇ ਗੱਡੀਆਂ ਮੋਟਰਾਂ ਲੈ ਕੇ ਜਾਂਦੇ, ਕਈ ਤਰ੍ਹਾਂ ਦੇ ਜੀਵ ਜੰਤੂ ਮਾਰ ਦਿੰਦੇ ਹਾਂ। ਅਸੀਂ ਸਾਹ ਲੈਂਦੇ, ਕਈ ਤਰ੍ਹਾਂ ਦੇ ਮਰਦੇ ਨੇ। ਫਿਰ ਅਸੀਂ ਆਹ ਜਿਹੜੇ ਦੂਜੇ ਕੀ ਨਾਂ ਦੀ ਆ, ਹੋਰ ਫਸਲਾਂ ਨੂੰ ਪਾਉਂਦੇ ਆ ਦਵਾਈਆਂ, ਜਾਂ ਅਸੀਂ ਮੱਛਰ ਮਾਰਨ ਵਾਸਤੇ ਕਈ ਤਰ੍ਹਾਂ ਦੇ ਉਪਜਾਊ ਕਰਦੇ, ਫਿਰ ਕਿਤੇ ਨਾ ਕਿਤੇ ਪਾਪ ਤੇ ਸਾਡੇ ਕੋਲ ਹੋ ਹੀ ਰਿਹਾ। ਕਿ ਹੱਕ ਪਰਾਇਆ ਨਾਨਕਾ ਜਿਉ ਸੂਅਰ ਅਸ ਗਾਏ।
ਕਿਆ ਬਾਤ।
ਪਰਾਇਆ ਹੱਕ ਖਾਣਾ ਜਿਹੜਾ ਵਾ ਉਹ ਮਰੀ ਲਾਸ਼ ਦੇ ਮੁਤਾਬਕ ਆ, ਜਿਹੜਾ ਵਾ ਸਿੱਖ, ਹਿੰਦੂ ਚਾਹੇ ਦੂਜੇ, ਇਹਨਾਂ ਵਾਸਤੇ, ਗਾਂ ਤੇ ਮੁਸਲਮਾਨ ਵਾਸਤੇ ਸੂਰ ਖਾਣਾ ਨਿਆਈਂ ਆ। ਦੇਖੋ, ਜਿਹੜਾ ਵਾ ਉਸ ਸਮੇਂ ਬਿਲਕੁਲ ਇਹ ਤੁਹਾਡੀ ਗੱਲ ਠੀਕ ਹੈ ਵੀ ਉਦੋਂ ਛਕਦੇ, ਤੇ ਹੁਣ ਜਿਹਦੀ ਜੇ ਛਕਦੇ, ਜਿਹੜੀ ਚੀਜ਼ ਛਕਣ ਵਾਲੇ ਉਹਨੂੰ ਛਕਣ 'ਚ ਹਰਜ ਕੀ ਆ?
ਜੀ, ਜੀ।
ਭਾਈ ਗੁਰਦਾਸ ਜੀ ਗੁਰੂ ਹਰਗੋਬਿੰਦ ਸਾਹਿਬ ਵਾਸਤੇ ਵੀ ਫਰਮਾਉਂਦੇ ਨੇ ਇੱਕ ਜਗ੍ਹਾ ਤੇ, ਕਹਿੰਦੇ ਵੀ ਮੰਜੀ ਬਹਿ ਸੰਤੋਖ ਦਾ ਕੁੱਤੇ ਰੱਖ ਸ਼ਿਕਾਰ ਕਰਾਇਆ। ਠੀਕ ਹੈ, ਵੀ ਇਹ ਜਿਹੜਾ ਵਾ ਮੰਜੀ ਤੇ ਬਹਿ ਕੇ ਸੰਤੋਖ ਦਾ ਲੋਕਾਂ ਦਾ ਕਹਿਣਾ ਸੀ ਉਸ ਸਮੇਂ, ਤੇ ਇਹ ਸ਼ਿਕਾਰ ਖੇਡਦੇ। ਤੇ ਗੁਰੂ ਸਾਹਿਬਾਨ ਵੀ, ਗੁਰੂ ਹਰਗੋਬਿੰਦ ਸਾਹਿਬ ਵੀ ਜਿਹੜਾ ਸ਼ਿਕਾਰ ਛਕਣ ਵਾਸਤੇ ਹੀ ਕਰਦੇ ਹੋਣਗੇ, ਸੁੱਟਣ ਵਾਸਤੇ ਤੇ ਨਹੀਂ ਕਰਦੇ ਹੋਣਗੇ ਨਾ। ਪਰ ਕੀ ਹੈ ਕਿ ਅੱਜ ਸਾਡੀ ਸੋਚ ਬਣ ਚੁੱਕੀ ਆ, ਜਿਹੜਾ ਛਕਦਾ ਵਾ ਉਹ ਉੱਧਰ ਦੀਆਂ ਗੱਲਾਂ ਕਰੀ ਜਾਂਦਾ, ਜਿਹੜਾ ਨਹੀਂ ਛਕਦਾ ਨਹੀਂ। ਪਰ ਅਸਲ ਦੇ ਵਿੱਚ ਇਹਦੇ ਨਾਲ ਕੋਈ ਦੂਜੇ ਦਾ ਮਸਲਾ ਨਹੀਂ ਹੈਗਾ ਵੀ ਕੋਈ ਨਾਲ ਕੋਈ ਧਾਰਮਿਕਤਾ ਦੇ ਨਾਲ। ਨਸ਼ਾ ਜ਼ਰੂਰ ਵਰਜਿਤ ਆ ਕਿ ਜਿਵੇਂ ਕਿ ਨਸ਼ੇ ਦੇ ਥਾਂ ਦੇ ਬਹੁਤ ਪ੍ਰਮਾਣ ਗੁਰੂ ਸਾਹਿਬਾਨ ਨੇ
ਬਾਬਾ ਜੀ, ਮਾਸ ਖਾਣ ਵਾਲੇ ਨਰਕਾਂ ਨੂੰ ਜਾਣਗੇ, ਕੀ ਮਾਸ ਨਾ ਖਾਣ ਵਾਲੇ ਸਵਰਗਾਂ ਨੂੰ ਜਾਣਗੇ?
ਮੈਂ ਪਹਿਲਾਂ ਹੀ ਪ੍ਰਮਾਣ ਦੇ ਦਿੱਤਾ ਕਿ ਸਤਿਗੁਰਾਂ ਦਾ ਬਚਨ ਹੈ ਕਿ ਦੇਂਦਾ ਨਰਕ ਸੁਰਗ ਲੈਂਦਾ, ਵੇਖੋ ਇਤ ਗਾਣਾ, ਆਪ ਨਾ ਬੁੱਝੇ ਲੋਕ ਵੀ ਭਾਂਡੇ ਖਰਾ ਸਿਆਣਾ। ਆਂਹਦੇ ਨਰਕਾਂ ਨੂੰ ਜਿਹੜਾ ਦਾਨ ਤੇ ਜਿਨ੍ਹਾਂ ਦੇ ਕੋਲੋਂ ਦਾਨ ਲੈ ਰਹੇ ਜੀ, ਉਹ ਨਰਕਾਂ ਨੂੰ ਜਾਣਗੇ, ਕਿਉਂ ਮੀਟ ਖਾਂਦੇ, ਮਾਸ ਖਾਂਦੇ, ਤੇ ਤੁਸੀਂ ਸਵਰਗਾਂ ਨੂੰ ਜਾਓਗੇ। ਇਹ ਕਿਸ ਤਰ੍ਹਾਂ ਹੋ ਸਕਦਾ?
ਇਹ ਐਸਾ ਕੁਛ ਨਹੀਂ ਗਾ ਵੀ ਇਹ ਦੂਜਾ, ਇਹ ਕਰਮ ਕਾਂਡ ਆ ਸਾਰੇ। ਤੇ ਰੱਬ ਦਾ ਜਿਹੜਾ ਮਾਰਗ ਆ, ਉਹ ਹੋਰ ਆ। ਹਰ ਬਿਨ ਅਵਰ ਕਿਰਿਆ ਬਿਰਥੀ, ਜਪ ਤਪ ਸੰਜਮ ਕਰਮ ਕਮਾਣੇ, ਇਹ ਊਰੇ ਮੂਸੇ ਵਰਤ ਨੇਮ ਸੰਜਮ ਰਹਤਾ ਤਿਨ ਕਾਢ ਨਾ ਪਾਇਆ। ਅੱਗੇ ਚੱਲਣ ਔਰੇ ਭਾਈ ਊਹਾ ਕਾਮ ਨਾ ਆਵੇ, ਤੀਰਥ ਨਾਵੇ ਔਰ ਧਰਨੀ ਭਰਮਤੇ, ਆਗੇ ਠੌਰ ਨਾ ਪਾਵੇ, ਊਹਾ ਕਾਮ ਨਾ ਆਵੇ, ਬਿਧ ਲੋਕ ਨਹੀਂ ਪਤਿਆਵੇ।
ਕਿਆ ਬਾਤ।
ਇਸ ਵਿੱਚ ਲੋਕਾਂ ਨੂੰ ਖੁਸ਼ ਕਰਨ ਵਾਲੀਆਂ ਗੱਲਾਂ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ, ਪਰ ਨਹੀਂ, ਰੱਬ ਦਾ ਜਿਹੜਾ ਰਾਹ ਵਾ, ਉਹ ਸਰਲ ਆ ਤੇ ਬਿਲਕੁਲ ਸਿੰਪਲ ਆ। ਸਤਿਗੁਰੂ ਇਹਨਾਂ ਚੀਜ਼ਾਂ ਤੋਂ ਦੂਰ ਰੱਖਦੇ ਨੇ।
ਜੀ ਬਾਬਾ ਜੀ, ਸਾਨੂੰ ਸਮਾਂ ਦੇਣ ਦੇ ਲਈ, ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ। ਆਓ ਅੰਤ ਵਿੱਚ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ
ਸੋ ਇਹ ਸਨ ਭਾਈ ਪਰਮਜੀਤ ਸਿੰਘ ਜੀ ਮਹਾਕਾਲ, ਜਿਨ੍ਹਾਂ ਦੇ ਨਾਲ ਸਾਡੀ ਗੱਲਬਾਤ ਹੋਈ ਤਾਂ ਬੜੇ ਹੀ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ ਅਤੇ ਇਸ ਬਾਰੇ ਆਪਣੇ ਵਿਚਾਰ ਵੀ ਰੱਖੇ। ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਆਪਣਾ ਰਾਏ ਆਪਣੀ ਜਿਹੜੀ ਆ ਜ਼ਰੂਰ ਦਿਓ ਤੇ ਜੇਕਰ ਬੋਲਦੇ ਸਮੇਂ ਸਾਡੇ ਕੋਲ ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਹੋਈ ਹੋਵੇ ਤਾਂ ਸੰਗਤ ਬਖਸ਼ਣਹਾਰ ਹੈ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਬਹੁਤ ਬਹੁਤ ਧੰਨਵਾਦ।